ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਤੇ ਪਹਿਲਾਂ ਮਿਲੋ ਸਿੰਧੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਿੰਧੂ ਬਾਈ ਦਾ ਬਾਹਰ ਤੇ ਆਉਣ ਦਾ ਕਾਰਨ ਇਹੀ ਤਾਂ ਇਹਨੇ ਆ ਕੇ ਜੇਸੀਬੀ ਲੈ ਲਈ। ਕਹਿੰਦਾ ਉਰੀ ਕੰਮ ਤੋੜਨਾ, ਗੁਲਾਮੀ ਨਹੀਂ ਕਰਨੀ।
ਹਾਂਜੀ, ਉਰੇ ਹੀ ਕੰਮ ਕਰਨਾ, ਨਾ ਨਾ ਗੁਲਾਮੀ ਨਹੀਂ ਕਰਨੀ ਯਾਰ, ਉਰੇ ਹੀ ਕੰਮ ਕਰਨਾ ਆਪਾਂ ਨੇ।
ਹਾਂ, ਕਿਸੇ ਥੱਲੇ ਨਹੀਂ ਕੰਮ ਕਰਨਾ।
ਆਪਣਾ ਕੰਮ ਲੋਟ ਆ ਯਾਰ, ਆਪਾਂ ਨੇ ਕਾਹਨੂੰ ਕਿਸੇ ਹੇਠਾਂ ਕਰਨਾ।
ਆਉਂਦੀ ਸਾਰੇ ਬਾਈ ਮੁੰਡੇ ਨੇ ਮਸ਼ੀਨ ਲਈ ਆ ਜੇਸੀਬੀ, ਇਹਦੇ ਕੰਨੀ ਹੋ ਗਈਆਂ ਬਾਈ ਵਧਾਈਆਂ। ਤੇ ਸਿੱਖਿਆ ਸਿੱਖਿਆ ਕਿੱਥੇ?
ਸਿੱਖਿਆ ਤਾਂ ਬਹੁਤ ਟਾਈਮ ਪਹਿਲਾਂ ਤਾਂ ਹੋ ਗਈ, ਮੈਂ ਕਹਿੰਦਾ ਦਸ ਬਾਰਾਂ ਸਾਲ ਵੱਧੇ ਹੋ ਗਏ ਹੋਣੇ।
ਅੱਛਾ, ਜਦ ਹੀ ਭੇਤ ਪਿਆ ਪਿਆ
ਜਦ ਪੜ੍ਹਦੇ ਤੇ ਜਦੋਂ ਸਿੱਖ ਲਈ ਤੀ।
ਵੀ ਇਹ ਕਹਿੰਦਾ ਵੀ ਜੇਸੀਬੀ ਸਾਡੇ ਏਰੀਏ 'ਚ ਹੈ ਨਹੀਂ ਤੀ, ਕਿਰਾਏ ਦਾ ਕੰਮ ਕਰਦਾ ਸੀ ਤਾਂ ਬਾਈ ਇਹ ਟਰੈਕਟਰ ਗਿੱਲ ਮਿੱਟੀ ਮੁੱਟੀ ਭਰਦਾ ਰਾ। ਕਹਿੰਦਾ ਹੁਣ ਭਰਨੇ ਵਾਲਾ ਜੁਗਾੜ ਵੀ ਆਪਣੀ ਲਿਆਉਣਾ ਫਾਇਦਾ, ਮਸ਼ੀਨ ਵਗੈਰਾ ਔਖੀ ਦੀ ਹੈ।
ਹੋਰ ਕਿਆ, ਮਸ਼ੀਨ ਬਿਨਾਂ ਔਖੀ ਹੁੰਦੀ ਤੀ ਯਾਰ। ਹੋਰ ਕਿਆ, ਮਸ਼ੀਨ ਵੀ ਨਹੀਂ ਬੁਲਾਉਣੀ ਪੈਂਦੀ ਤੀ ਕਿਸੇ ਦੀ।
ਮੈਂ ਜੇ ਆਪਾਂ ਬਾਈ ਉਦਾਂ ਵੀ ਬੁਲਾਈਏ ਨਾ, ਮਹਿੰਗੀ ਪੈਂਦੀ ਆ ਆਪਣੇ ਵਾਸਤੇ ਕਿ ਨਹੀਂ?
ਹਾਂ,
ਸਪੈਸ਼ਲ ਫੇਰ ਅਗਲਾ ਗੇੜੇ ਦੇ ਬਾਈ ਪੈਸੇ ਲੈਣੇ ਹੀ ਆ। ਇਹਦਾ ਘੰਟਾ ਕਿਆ ਘਰ ਤੇ ਚੱਲ ਪੈਂਦਾ।
ਉਹੀ ਤਾਂ ਹੈ, ਹੁਣ ਮਾੜਾ ਜਿਹਾ ਕੰਮ ਘੰਟਾ ਬਸ, ਜਦ ਤੁਰ ਪਈ ਜਦੇ ਘੰਟਾ ਸਟਾਰਟ।
ਆ ਦੇਖ ਲਓ ਬਾਈ, ਮਸ਼ੀਨ ਦਿਖਾ ਦਿੰਦੇ ਤੁਹਾਨੂੰ। ਹਿੰਦੂ ਇਹ ਕਾਹਦੇ ਵੀ ਮਤਲਬ ਟਾਇਰ ਟੂਰ ਉੱਪਰ ਕਾਹਦੇ ਚੱਕਣੇ ਪੈਂਦੇ ਆ?
ਉਹ ਆ ਵੀ ਵਜਨ ਪ- ਪੈਂਦਾ ਹੈ, ਵਜਨ ਕਰਕੇ ਟਾਇਰ ਟੂਰ ਨਾ ਪਾੜ ਜਾਣਾ ਤਾਂ ਸੈੱਟ।
ਹਾਂ, ਇਹ ਕਿੰਨਾ ਕੁਆਂਟਲ?
ਮੇਰੇ ਹਿਸਾਬ ਨਾਲ ਹੋਊਗੀ ਸੱਤ ਅੱਠ ਟਨ ਦੀ।
ਆ ਦੇਖ ਲਓ ਬਾਈ, ਇੱਕ ਜਗ੍ਹਾ ਅਸੀਂ ਹੁਣ ਰੋਕੀ ਹੈ, ਮਤਲਬ ਇਹਨੇ ਪ੍ਰੈਸ਼ਰ ਜਿਹਾ ਚੱਕੇ ਆ ਫਿਰ ਖੜਾਇਆ। ਟਰੈਕਟਰ ਤੇਰਾ ਠੀਕ ਯਾਰ, ਮੈਂ ਦੇਖਿਆ ਇਹ ਵੀ ਧੂੰਆਂ ਨਹੀਂ ਮਾਰਦਾ ਸਿੰਧੂ, ਕਿਆ ਗੱਲ?
ਹੂੰ ਇਹ ਕੰਪਨੀ ਫਿੱਟਡ ਆ, ਜਿੱਦਾਂ ਆਇਆ ਵਾ, ਆਪਾਂ ਨੇ ਕੋਈ ਮੋਡੀਫਿਕੇਸ਼ਨ ਨਹੀਂ ਕਰੀ, ਜਿੱਦਾਂ ਹੈ ਉਦਾਂ ਹੀ ਹੈ।
ਹਾਂ, ਤਾਂ ਹੀ ਧੂੰਆਂ ਨਹੀਂ ਮਾਰਦਾ। ਤੈਨੂੰ ਜੇ ਮਾੜੀ ਮੋਟੀ ਮੋਡੀਫਿਕੇਸ਼ਨ ਧੂੰਆਂ ਮਾਰ ਲਾ ਦਿੰਦੇ ਆ, ਟਰਬੋ ਲਾ ਦਿੰਦੀ ਹੈ
ਟਰਬੋ ਲਾਉਂਦੀ ਹੈ, ਟਰਬੋ ਜਿਹੜੀ ਕੰਪਨੀ ਵੱਲੋਂ ਵੀ ਆਉਂਦੀ ਉਹ ਵੀ ਧੂੰਆਂ ਮਾਰਦੀ ਹੈ।
ਉਹ, ਮਤਲਬ ਵੀ ਸਪੀਡ ਕੇ ਸਾਹ ਖਿੱਚ ਰਹੀ ਹੈ।
ਉਹ ਤਾਂ ਰਹਿਣੇ ਨਹੀਂ ਦਿੰਦੀ ਅੰਦਰ, ਜਦੇ ਕੱਢ ਕੇ ਧੂੰਆਂ ਬਾਹਰ ਮਾਰਦੀ ਹੈ।
ਹਾਂ, ਬਹੁਤ ਹੀ ਚੱਕਰ ਹੈ। ਹੁਣ ਇਹ ਕੱਢਦਾ ਹੌਲੀ ਕੱਢਦਾ, ਉਹ ਸਪੀਡ ਕੇ ਮਾਰਦੀ ਬਾਹਰ।
ਤਾਂ ਜਿਹੜਾ ਪਿਆ ਵਾ ਹੁੰਦਾ ਨਾ, ਜਦੇ ਮਾਰਦੀ ਕੱਢ ਕੇ ਟਰਬੋ ਬਾਹਰ।
ਹੂੰ, ਕਾਰਬਨ ਕੂਰਬਨ ਜਾ ਭਾਈ। ਸੈਲਰ ਆ ਇੱਥੇ ਇੱਕ ਮਾਲਾ ਜਸਵੀਰ ਬਾਈ ਦੀ ਮੋਟਰ ਤੇ ਗਾਂ ਖੋਲਿਆ, ਸੈਲਰ 'ਚ ਚੱਲੇ। ਸੜਕ ਬਹੁਤ ਚੌੜੀ ਬਣਾਤੀ, ਕਿਆ ਗੱਲ ਹੈ, ਗੁੱਸਾ ਖਾ ਕੇ?
ਨਹੀਂ ਫਿਰ ਗੱਡੀਆਂ ਵੀ ਤਾਂ ਆਉਣੀਆਂ ਸੈਲਰ ਵਾਲੀਆਂ।
ਹੂੰ, ਸੜਕ ਮੈਂ ਕਹਿੰਦਾ ਬਾਈ ਚਾਰ ਇਕੱਠੇ ਦੀ ਹੋਣੀ ਸਿੰਧੂ, ਕਿ ਨਹੀਂ?
ਹਾਂ, ਹੋਣੀ ਆ ਬਈ।
ਦੋ ਟਰੈਕਟਰਾਂ ਨੂੰ ਸਾਈਡ ਦੇ ਸਕਦੇ ਬਾਈ ਜੀ, ਇਕੱਠੇ ਟਰੈਕਟਰ ਵੀ ਆ ਗਏ ਆਪਾਂ, ਗੱਡੀ ਵੀ ਸਾਈਡ ਮਿਲ ਜੂਗੀ।
ਦੋ ਗੱਡੀਆਂ ਗੱਡੀਆਂ ਦੇ ਦੋ ਨੂੰ ਸਾਈਡ ਦੇ ਜਾ ਕਰਨੀ, ਇੰਨੀ ਜਗ੍ਹਾ ਖੁੱਲ ਗਈ।
ਹੂੰ, ਇਹਨੂੰ ਕਿਆ ਕਹਿੰਦੀ ਜੇਸੀਬੀ?
ਜੇਸੀਬੀ ਕਹਿੰਦੀ ਕੁਛ ਨਹੀਂ,
ਕਰਤਾ ਦਸ ਹਜ਼ਾਰ ਦਾ ਕੰਮ ਜੇਸੀਬੀ ਅੱਧੀ ਲਈ ਹੈ, ਕਰ ਗਈ ਲੱਖ ਰੁਪਏ ਦਾ ਕੰਮ ਲੈ ਲਿਆ ਬਾਈ ਮੁੰਡੇ ਨੇ।
ਲੱਖ ਰੁਪਏ ਦਾ ਕਰ ਗਈ। ਹਾਂ,
ਮੈਂ ਵੀ ਕਿੰਨੇ ਵੀਹ ਕੁ ਦਿਨ ਹੋ ਗਏ ਲਈ ਇਹਨੂੰ, ਕੋਈ ਮਹੀਨਾ?
ਵੀਹ ਕੁ ਤਾਂ ਨਹੀਂ ਹੋਇਆ।
ਹਾਂ, ਬਾਕੀ ਹੌਲੀ ਹੌਲੀ ਬਾਈ ਆਏ ਆ। ਪਹਿਲਾਂ ਪਹਿਲਾਂ ਭੇਤ ਨਹੀਂ ਤਾਂ ਹੁਣ ਭੇਤ ਪਈ ਜਾਂਦਾ ਏ।
ਬਾਕੀ ਹਜੇ ਪਤਾ ਵੀ ਨਹੀਂ ਕਿਸੇ ਨੂੰ ਹੈਗਾ ਵੀ ਲਿਆਂਦੀ ਵੀ ਹੈ ਕਿ ਨਹੀਂ।
ਹਾਂ, ਉਦਾਂ ਹੁਣ ਜਿੱਕਣਾ ਹੁਣ ਵੀਡੀਓ ਪਾਉਂਗੇ ਮਾੜਾ ਮੋਟਾ ਆਸੇ ਪਾਸੇ ਪਤਾ ਲੱਗ ਜਾਂਦਾ ਫਰਕ ਹੈ ਚੀਜ਼ ਦਾ।
ਹਜੇ ਮੇਰਾ ਵੀ ਨਹੀਂ ਕਿਸੇ ਨੂੰ ਪਤਾ ਵੀ ਮੈਂ ਬਾਹਰ ਤੇ ਆ ਗਿਆ, ਆ ਵੀ ਨਹੀਂ ਪਤਾ ਕਿਸੇ ਨੂੰ।
ਹਾਂ, ਇਹਦਾ ਜੇ ਮੈਂ ਇੱਕ ਅੱਧੀ ਵੀਡੀਓ 'ਚ ਦਿਖਾਇਆ ਤਾਂ ਪਤਾ ਲੱਗ ਗਿਆ, ਵਿੱਚ ਬੰਦੇ ਪੁੱਛੀ ਜਾਂਦੇ, ਕਹਿੰਦੇ ਸਿੰਧੂ ਆ ਵੀ ਗਿਆ ਡਾਲਰ ਲੈ ਕੇ।
ਕਈਆਂ ਨੂੰ ਪਤਾ ਨਹੀਂ ਹੈ ਵੀ ਮੈਂ ਆਇਆ ਕਿ ਨਹੀਂ ਆਇਆ।
ਫਰਕ ਤਾਂ ਪੈਂਦਾ ਬਾਈ, ਕਿਉਂਕਿ ਇੱਕ ਵਾਰ ਐ ਹੋ ਗਿਆ ਵੀ ਬੰਦਾ ਬਾਹਰ ਨੂੰ ਚਲੇ ਗਿਆ।
ਫਰਕ ਤਾਂ ਪੈਂਦਾ ਇਹ ਚੀਜ਼ ਦਾ ਬਹੁਤ। ਇਹ ਚੀਜ਼ ਦਾ ਹੁਣ ਮੇਰਾ ਪਿਛਲਾ ਹੀ ਕੰਮ ਖੜ ਗਿਆ ਤਾ ਕਿਰਾਏ ਦਾ।
ਚੱਲ ਪਿਆ।
ਫਰਕ ਤਾਂ ਪੈਂਦਾ ਕੋਈ ਵੀ ਚੀਜ਼ ਨਾਲ ਜਾਣ ਨਾਲ।
ਬਾਕੀ ਬਾਈ ਸੈਲਰ 'ਚ ਹਿੰਦੂ ਕਿੰਨਾ ਕੰਮ ਰਹਿ ਗਿਆ?
ਸੈਲਰ 'ਚ ਥੋੜ੍ਹਾ ਹੀ ਆ, ਮੈਂ ਕਹਿੰਦਾ ਘੰਟੇ ਦੋ ਘੰਟੇ ਦਾ ਕੰਮ ਹੁੰਦਾ।
ਨਾ ਉਦਾਂ ਉਹ ਐਤਕੀ ਜੀਰੀ ਗਿਰੂਗੀ ਤੇਰੇ ਹਿਸਾਬ ਨਾਲ?
ਹਾਂ, ਐਤਕੀ ਚੱਲ ਪੈਣਾ ਸੈਲਰ, ਹੋ ਗਿਆ ਬਸ, ਮਸ਼ੀਨਰੀ ਲੱਗ ਗਈ ਸਾਰੀ, ਬਸ ਤਿਆਰ ਆ।
ਪ੍ਰੋਜੈਕਟ ਹੋ ਗਿਆ ਪਾਸ, ਬਣ ਗਿਆ ਪੂਰਾ। ਭਾਈ ਸਿੰਧੂ ਨੂੰ ਮੈਂ ਇਹਦਾ ਮੈਂ ਤਾਂ ਇਹਦੇ ਵਿੱਚ ਚੜਿਆ, ਸਿੰਧੂ ਨੇ ਮੇਰੇ ਤੇ ਸਟਾਰਟ ਕਰਾਈ ਤੀ, ਮੈਨੂੰ ਤਾਂ ਇਹਦਾ ਕਲੱਚ ਸਿਸਟਮ ਨਹੀਂ ਸਮਝ ਲੱਗਿਆ ਕਿੱਧਰ ਨੂੰ ਆ।
ਕਲੱਚ ਗੇਅਰ 'ਚ ਹੀ ਆ ਸਭ ਕੁਛ, ਇਹ ਕਲੱਚ ਨਹੀਂ ਹੁੰਦਾ।
ਇਹ ਤੇ ਹੈ ਨਾ ਜਿੱਦਾਂ ਬਰਨਾ ਨੂੰ ਘੁੱਗੀ ਜੀ ਆ, ਇਹ ਬੈਕ ਗੇਅਰ ਚੱਕ ਕੇ ਪਾਉਂਦੇ ਆ।
ਨਾ ਨਾ, ਇਹਦਾ ਡੰਡੀ ਸਿਸਟਮ ਹੀ ਆ ਸਾਰਾ।
ਅੱਛਾ, ਜਿਹੜਾ ਹੱਥ 'ਚ ਹੈ ਉਹਦੇ 'ਚ ਸਾਰਾ ਕੁਝ ਹੈ।
ਬਾਕੀ ਹਾਂ, ਉਹਦੇ 'ਚ ਆ, ਉਹਦੇ ਨਾਲ ਹੀ ਆ।
ਹੈ ਤਾਂ ਔਖਾ ਬਾਈ, ਜੇ ਭੇਤ ਪੈ ਗਿਆ ਫਿਰ ਹੈ ਸੌਖੀ ਹੈ। ਚੱਲੀਏ, ਚੱਲਦੇ ਬਾਈ।
ਚਲੋ
ਆ ਰਸਤਾ ਜਾਂਦਾ ਏ, ਸਾਹਮਣੇ ਜਾਨ ਮਾਲ ਮੋਟਰ ਹੈ। ਇਹ ਬੂਟਿਆਂ ਨੇ ਲਗੋਲੀ ਵਿਚਾਰੀ, ਮੈਨੂੰ ਵੀ ਦੇਖਣੇ ਤੇ ਹਟ ਗਈ ਇਹ ਕਬੂਟਾ।
ਬੂਟਾ ਬਹੁਤ।
ਆਹ ਦੇਖੋ ਕਾਫੀ ਖੇਤ ਬਾਈ ਵਿੱਚ ਆ ਗਏ, ਚਾਰ ਗੱਠੇ ਦੀ ਪਈ ਹੈ ਇਹ। ਚੱਕ ਤੇ ਜੈਕ ਜੁੱਕ ਮੁੰਡੇ ਨੇ ਬਾਈ ਪਾਤਾ ਗੇਅਰ। ਆ ਵੀ ਕਰੀਏ ਸਟਾਰਟ, ਪਾਈਏ ਦੂਆ ਗੇਅਰ। ਪਾਵਰ ਸਟੀਅਰਿੰਗ ਆ ਬਾਈ ਇਹ ਵੀ। ਆਹ ਸਟੀਅਰਿੰਗ ਪੈਂਦਾ ਬਾਈ SONALIKA ਵਾਲਾ ਹਰੇਕ ਟਰੈਕਟਰ ਨੂੰ, ਮਹਿੰਦਰਾ ਨੂੰ ਵੀ, ਹੋਰ ਨੂੰ ਵੀ, ਜਿਹੜਾ ਛੋਟੇ ਵਾਲਾ ਏ। ਆ ਘੁੱਗੀ ਵਾਲਾ, ਇਹਨੂੰ ਆਏ ਆ ਘੁੱਗੀ ਦਾ ਫੜ ਕੇ ਜਿੱਧਰ ਨੂੰ ਮਰਜ਼ੀ ਮੋੜੀ ਜਾਓ, ਚੱਲਦੀ ਆ। ਚੱਲ ਚੌਥਾ ਆ, ਚੌਥੇ ਗੇਅਰ ਮਾ ਬਾਈ ਦੇਖ ਲਓ ਸਾਰਾ ਹੋਣਾ ਏ ਅੱਠ ਸੌ ਚੱਕਰਾਂ ਪਰ ਧੂਹਾਂ ਨਹੀਂ ਹੈਗਾ ਪਰ। ਲਓ ਜੀ ਬਾਈ ਟਰਾਲੀ ਲੱਗ ਗਈ ਟਿਕਾਣੇ, ਸਿੰਧੂ ਮਾਲ ਭਰਨ ਲੱਗਿਆ ਹੁਣ, ਦੇਖਦੇ ਕਿੰਨਾ ਕੁ ਕਾਰੀਗਰ ਆ ਫਿਰ। ਗੜਕਾ ਜਾ ਬਾਈ ਵਿੱਚੇ ਰੇਤਾ ਮਿਕਸ। ਆਹ ਸਾਈਡ ਸਾਹਮਣੇ ਸੈਲਰ ਹੈ। ਲਓ ਜੀ ਬਾਈ ਟੀਸੀ ਕੱਢਤੀ ਟਰਾਲੀ ਦੀ, ਲਾਤਾ ਗੇਅਰ ਮੁੰਡੇ ਨੇ। ਲੋ ਉਰੇ ਰੇਤਾ ਜਾ ਬਾਈ। ਬਾਕੀ ਫੋਨ ਵੀ ਬਹੁਤ ਤੰਗ ਕਰਦਾ, ਫੋਨ ਵੀ ਬਹੁਤ ਆਉਂਦਾ ਮੁੰਡੇ ਨੂੰ। ਚੱਲ ਸਿੰਧੂ ਰੇਤਾ ਥੱਲੇ।
ਭਰਤ ਬਾਈ ਤਾਜ਼ਾ ਪਿਆ ਪਿਆ ਇਹ, ਤਾਂ ਕਰਕੇ ਦਬਦਾ ਏ। ਝੋਟਾ ਟਰੈਕਟਰ। ਲਓ ਜੀ ਬਾਈ, ਟਰਾਲਾ ਭਰ ਲਿਆ ਏ। ਇਹਨੂੰ ਮਸਾਂ ਹੀ ਪੰਜ ਮਿੰਟ ਲੱਗਦੇ ਆ,
ਹਾਂ, ਪੰਜ ਮਿੰਟ ਵਿੱਚ ਲੱਗ
ਪੰਜ ਮਿੰਟ ਲੱਗਦੇ ਆ। ਟਰਾਲਾ ਵੀ ਐਂ ਟੀਸੀ ਕੱਢਵਾ ਭਰ ਲਿਆ ਏ।
ਤਿੰਨ ਸੌ ਫੁੱਟ ਮਾਲ ਪੈਂਦਾ ਇਹਦੇ ਚ, ਤੇਰਾਂ ਫੁੱਟ ਦਾ ਟਰਾਲਾ, ਤਿੰਨ ਸੌ ਫੁੱਟ ਫੱਟੇ ਲਾ ਕੇ।
ਹੈਂ, ਕਿੰਨਾ ਮਾਲ ਪੈਂਦਾ? ਮੈਂ ਨਾ ਇਹਨੂੰ ਜਿਹੜੇ ਉਹ ਬਾਈ ਬਾਈ ਫੁੱਟ ਟਰਾਲੇ ਲੱਦ ਕੇ ਲਿਆਉਂਦੇ ਉੱਪਰ ਟੀਸੀ ਕੱਢਣਗੇ, ਉਹਨਾਂ ਖਾਸਾ ਮਾਲ ਹੋਣਾ।
ਉਹ ਤਾਂ ਬਾਈ ਬਹੁਤ ਮਾਲ ਹੋਣਾ, ਮੈਂ ਕਹਿੰਦਾ ਅੱਠ ਸੌ ਫੁੱਟ ਮਾਲ ਹੋਣਾ ਉਹਨਾਂ ਦਾ।
ਅੱਠ ਸੌ ਹੀ ਹੋਣਾ ਨਾ ਟਰਾਲੇ ਜਿੰਨਾ। ਅਰੇ ਲੋ ਭਾਈ, ਰਸਤਾ ਇੱਕ ਨੰਬਰ ਹੈ। ਓਏ ਇੱਥੇ ਰਸਤਾ ਬਾਈ। ਐਂ ਤਾਰ ਨਹੀਂ ਬਾਈ। ਓਏ ਲਓ ਜੀ ਬਾਈ, ਫੇਰ ਸਿੱਧਾ ਨਹੀਂ ਤਾਰੇ, ਸਿੱਧਾ ਮੂਰੇ ਰੁੜਨੇ ਦਾ ਚੱਕਰ ਤਾਂ ਅੱਧੀ ਕੁਰੇ ਤਾਰ ਲੈਣੀ ਟਰਾਲੀ। ਉਹ ਬੱਸ ਚੱਕ ਥੱਲੇ ਕਰ ਲੈ, ਸੜਕ ਪਰ ਆ ਗਿਆ। ਲਓ ਜੀ ਬਾਈ, ਵਿੱਚ ਦੇ ਵੀ ਦਿਖਾ ਦਿੰਦੇ ਵੀ ਕਿਆ ਸਿਸਟਮ ਹੈ ਇਹਦਾ। ਆ ਤਾਂ ਗੁੱਲੇ ਜੇ ਹੈ। ਆ ਜਿਹਨੂੰ ਸੌਖੀ ਹੋ।
ਆਹੋ,
ਆ ਜੈਕ ਹੋ ਗਿਆ ਹੈ।
ਆ ਸਟੈਪਲੇਜਰ।
ਆ ਜੈਕ ਆ ਬਾਈ ਹੇਠ ਵਾਲੇ, ਸਟੈਪਲਾਈਜ਼ਰ ਕਹਿੰਦੇ ਇਹਨੂੰ। ਉਹ ਦੇਖੋ ਉਧਰ ਭਈਆ ਬੈਠਾ ਹੁੰਦਾ। ਲਓ ਜੀ ਬਾਈ, ਚਾਰ ਟਰਾਲੀਆਂ ਗੇਰਤੀਆਂ, ਪੰਜਵੀਂ ਚੱਲੀ ਆ।
ਫਿਰ ਪੰਜਵੀਂ ਆ, ਪੰਜਵੀਂ ਆ, ਪੰਜਵੀਂ ਆ, ਪੰਜਵੀਂ ਟਰਾਲੀ ਆ, ਪੰਜਵੀਂ ਆ। ਇੱਕ ਤਾਂ ਕਰੂਤੀ ਫਸ ਗਈ ਸੀ। ਹਾਂ, ਇੱਕ ਤਾਂ ਊਂ ਰੇਤਾ ਉਰੇ ਕੱਕਾ ਰੇਤਾ ਬਾਈ ਜਮੇ। ਲੈ ਹੌਲੀ ਤੇ ਲਿਫਟ ਮੰਗਦਾ ਏ
ਉਹ ਲਾ ਸਾਲਾ ਲਾਲ ਰਹਿੰਦਾ ਟਰਾਲਾ।
ਨਾਲ ਲੈਂਦਾ। ਬਾਕੀ ਜਿਹੜੀ ਚੜਾਈ ਹੈ ਇਹ ਬਹੁਤ ਖਤਰਨਾਕ ਹੈ।
ਉਹ ਕੌਂਚੀ ਪਾਈ ਵੀ ਆ।
ਇੱਕ ਵਾਰ ਪੱਕਾ ਕੰਮ ਕਰਨਾ ਪੈਣਾ ਸਿੰਧੂ ਦਾ, ਕਿ ਨਹੀਂ ਲੰਬਾ ਰੈਂਪ ਬਣਾਉਣਾ ਪੈਣਾ ਬਾਈ।
ਆਦਾ ਲੰਬਾ ਰੈਂਪ ਬਣਾਉਣਾ ਪੈਣਾ।
ਉਹ ਸਿਰੇ 'ਤੇ ਜਾ ਕੇ ਇੱਕ ਵਾਰ ਟਰੈਕਟਰ ਨੂੰ ਵੀ ਪਿੱਛੇ ਨੂੰ ਖਿੱਚ ਲਈ ਟਰਾਲੀ ਜਾਂ ਕੋਈ ਵੀ ਚੀਜ਼ ਆ, ਗੱਡੀ ਨੂੰ ਵੀ ਫਰਕ ਪੈਣਾ ਹੈ। ਲੰਬਾ ਰੈਂਪ ਬਣਾਉਣਾ ਪੈਣਾ ਇਹਨਾਂ। ਬਾਕੀ ਠੀਕ ਆ, ਇੱਕ ਸਿਰੇ ਪਾ ਕੇ ਬਾਈ ਰੋਡ ਹੋ ਜਾਂਦਾ। ਰੋਡ ਕਰਕੇ ਕਈ ਵਾਰ ਟ੍ਰੈਫਿਕ ਰੋਕਣੇ ਦੇ ਮਾਰੇ ਜੇ ਆਪਾਂ ਰੋਕਦੇ ਤਾਂ ਪਿੱਛੇ ਨੂੰ ਖਿੱਚਦਾ ਫਿਰ।
ਉੱਥੇ ਖੜਾ ਕੇ ਗੱਡੀ ਕਿੱਥੇ ਚੜ੍ਹਨੀ ਆ?
ਹਾਂ,
ਖੜਾ ਕੇ ਗੱਡੀ ਚੜ੍ਹਨੀ ਨੀ।
ਜੇ ਖੜ ਗਈ ਫੇਰ ਨਹੀਂ ਚੜਨੀ, ਕਮੋਸ਼ਨ ਕੇ ਚੜਨੀ।
ਮੌਸਮ ਨਾਲ ਜਾਣੀ ਰੇਲੇ ਚ ਬੰਦਾ ਸੜਕ 'ਤੇ ਖੜਾਉਣਾ ਪਏਗਾ।
ਹਾਂ, ਰੇਲੇ ਗਲੇ ਚੜਨੀ ਭਾਈ। ਬਹੁਤ ਜ਼ਿਆਦਾ ਘੱਟ ਹੈ ਲੱਤ ਹੈ। ਔਰੇ ਆ ਕੇ ਰਸਤਾ ਖਰਾਬ ਆ ਬਾਈ ਯਾਰ। ਲਓ ਜੀ ਬਾਈ, ਪੰਜ ਗੇੜਿਆਂ 'ਚ ਹੋ ਗਿਆ ਫੁੱਲ ਰੈਂਪ ਬਣ ਗਿਆ ਵਧੀਆ। ਨਵੀਂ ਡਿਮਾਂਡ ਆ ਗਈ ਸਿੰਧੂ ਨੂੰ, ਕਹਿੰਦੇ ਵੀ ਕੰਡੇ ਵਾਲੀ ਜਗ੍ਹਾ ਟੋਆ ਮਾਰਨਾ। ਨਿਸ਼ਾਨੀਆਂ ਲਾਤੀਆਂ। ਪੰਜ ਫੁੱਟ ਸਾਢੇ ਪੰਜ ਫੁੱਟ ਡੂੰਘਾ ਮਾਰਨਾ ਟੋਆ ਸਿੰਧੂ ਨੇ। ਦੇਖਦੇ ਆ ਹੁਣ ਇਹਦੀ ਡਿਮਾਂਡ ਕਿੱਧਰ ਨੂੰ ਕਿਆ ਕਰਦਾ ਇਹ ਸਿੰਧੂ। ਆ ਤੂੰ ਜੈਕ ਜੇ ਜਰੇ ਲਾ ਦਿੰਦਾ, ਇੰਨਾ ਡਰ ਹੈ ਕਿ ਜੈਕਾਂ ਪਰੇ ਸਾਰਾ ਕੁਝ। J C B ਇੱਥੇ ਮਾਰਨਾ ਟੋਆ, ਕੰਡਾ ਲੱਗਣਾ ਬਾਈ ਸੈਲਰ ਵਾਲਾ। ਸੈਲਰ ਵੀ ਮੈਂ ਕਹਿੰਦਾ ਇਹਨੂੰ ਸਾਲ ਹੋ ਗਿਆ ਬਣਦੇ ਨੂੰ ਕਿ ਜ਼ਿਆਦਾ ਹੋ ਗਿਆ।
ਸਾਲ ਤੇ ਵੱਧ ਹੋ ਗਿਆ।
ਹੂੰ ਚੱਲ ਫਿਰ।
ਜਾਂ ਦੀ ਟੁੱਟੀ ਜਾਂ ਮਿੱਟੀ ਪਾਈ ਵੀ।
ਹਾਂ, ਨਾਲੀ ਰੋਟੀ ਦੀ ਬਾਈ ਦੋ ਸਾਰੇ ਹੋ ਗਏ।
ਉਹ ਤੇ ਪਹਿਲਾਂ ਦਾ ਚੱਲਦਾ ਕੰਮ ਵੱਧ ਹੋ ਗਿਆ।
ਹੂੰ ਇਹਨੂੰ ਹਾਂ ਤੇਲ ਤੂਲ ਹੈਗਾ।
ਹੂੰ।
ਚੱਲ ਫਿਰ ਕੰਡੇ ਵਾਲਾ ਕੰਮ ਚੱਲ ਪਿਆ ਬਾਈ। ਸਿੰਧੂ ਦਾ ਬਾਪੂ ਕਿਤੇ ਗਿਆ ਪਿਆ ਬਾਹਰ, ਅੱਜ ਰਹਿ ਗਿਆ ਇਕੱਲਾ, ਇਹਨੂੰ ਕੰਮ ਛੜਿਆ ਪਿਆ ਜ਼ਿਆਦਾ। ਹਾਂ ਬਈ ਸਿੰਧੂ ਗੱਲ ਵੀ ਝੱਟ ਲਵਾਈ ਹੈ। ਡਰਾਈਵਰ ਟਰੈਕਟਰ ਵਾਲਾ ਮੈਂ ਮਾੜਾ ਮੋਟਾ ਇੱਧਰ ਉੱਧਰ ਕਰ ਦਿੰਦਾ, ਮਸ਼ੀਨ ਕੇ ਭਰ ਦਿੰਦਾ। ਚੱਲ ਪਿਆ ਟੋਏ ਦਾ ਕੰਮ।
ਲਓ ਜੀ ਬਾਈ, ਸਿੰਧੂ ਬਾਈ ਕੋਲ ਤੇ ਫਿਰ ਘਰ ਨੂੰ ਆ ਗਏ ਤੇ ਉਹਦਾ ਮੋਟਾ ਮੋਟਾ ਕੰਮ ਜਿਹੜਾ ਜ਼ਿਆਦਾ ਤਾਂ ਬਾਈ ਉਹ ਕਢਾਇਆ ਹੁੰਦਾ। ਫਿਰ ਰਹਿ ਗਿਆ ਤਾਂ ਇਕੱਲਾ ਟੋਏ ਮਾਰਨੇ ਦਾ ਕੰਮ। ਟੋਏ ਮਾਰ ਤੇ ਦੋਏ ਟਰਾਲੇ ਭਰਨੇ ਤੇ ਬਾਈ ਕਹਿੰਦਾ ਵੀ ਬਾਕੀ ਲਾ ਕੇ ਮਿੱਟੀ ਰੱਖਣੀ ਤੀ। ਮੋਟਰ ਪਾ ਕੇ ਬਾਈ ਅਮਰੂਦ ਪੱਕੇ ਪਏ ਆ, ਤਿੰਨ ਚਾਰ ਤਰ੍ਹਾਂ ਦੇ ਅਮਰੂਦ ਆ ਬਾਈ। ਆਹ ਸਾਈਡ ਅਲੱਗ ਤਰ੍ਹਾਂ ਦੇ ਆ, ਪਰਲੀ ਸਾਈਡ ਅਲੱਗ ਤਰ੍ਹਾਂ ਦੇ ਆ। ਇੱਕ ਆਹ ਬੂਟਾ ਹੈ, ਇਹਨੂੰ ਅਲੱਗ ਤਰ੍ਹਾਂ ਦੇ ਲੱਗੇ ਪਏ ਬਾਈ। ਤਿੰਨੇ ਤਰ੍ਹਾਂ ਦੇ ਅਮਰੂਦ ਖਾ ਲਈਦੇ ਆ। ਅਮਰੂਦਾਂ ਦੇ ਨਾਲ ਹੈਗੀ ਆ ਇਹ ਬਾਈ ਬਾਸਮਤੀ ਆ, ਨੇਤਰ ਬਾਈ ਨੇ ਲਾਈ ਤੀ, ਵਧੀਆ ਖੜੀ ਹਲਦੀ ਘੜੀ। ਬਾਕੀ ਬੂਝਾ ਦੇਖੋ ਇੰਨਾ ਕੀ ਕਰਦੀ ਬਈ ਬਾਸਮਤੀ, ਗਿਣ ਕੇ ਮਸੀਓ ਅੱਠ ਦਸ ਡੱਕੇ, ਅੱਠ ਦਸ ਡੱਕੇ। ਨਾਲ ਹੈਗੀ ਇਹਦੇ ਬਾਈ ਦੂਜੀ ਕਵੇਰੀ ਨਹੀਂ ਤਿਹੱਤਰ ਜ਼ੀਰੋ ਇੱਕ ਰਾਜੂ ਬਾਈ ਦੇ। ਆ ਦੇਖੋ ਕਿਆ ਕੰਮ ਦਾ ਅਮਰੂਦ ਲੱਗਿਆ ਬਾਈ, ਦੋ ਚਾਰ ਤਾਂ ਰੋਜ਼ ਦੇ ਖਾਏ ਹੋ ਜਾਂਦੇ ਬਾਈ। ਜਿਹੜੀ ਮਾੜੀ ਮੋਟੀ ਘਾਟ ਹੁੰਦੀ ਸਰੀਰ 'ਚ ਅਮਰੂਦ ਨਾਲ ਗਿੱਲ ਪੂਰੀ ਹੋ ਜਾਂਦੀ ਬਾਈ। ਸੋ ਮੇਰੇ ਨਾਲ ਕੁਛ ਨਾ ਕੁਛ ਖਾਣ ਨੂੰ ਮਿਲੀ ਜਾਂਦਾ। ਪਹਿਲਾਂ ਅੰਬੀਆਂ ਮਿਲੀ ਗਈਆਂ, ਅਮਰੂਦ ਮਿਲੀ ਗਏ, ਅਨਾਰ ਲੱਗੇ ਵੀ ਹੈਗੇ ਬਾਈ, ਅਨਾਰ ਪਾ ਖਾਦੇ ਹੈ ਨਹੀਂ, ਪੱਕਦੇ ਨਹੀਂ ਹੈਗੇ, ਬੈਦਾਂ ਦੇ ਹੀ ਰਹਿੰਦੇ। ਦੇਖੋ ਆ ਭਿੰਡੀਆਂ ਲਾਈਆਂ ਤੇ ਡੈਡੀ ਨੇ ਬਾਈ, ਇਹ ਪਰੇ ਤੇ ਪੱਟ ਕੇ ਇੱਧਰ ਲਾਈਆਂ ਤੀਆਂ, ਟਰਾਂਸਪਲਾਂਟ ਕਰਿਆ ਤੇ ਇੱਕ ਤਰ੍ਹਾਂ ਦਾ। ਬਾਕੀ ਬਾਈ ਦੇਖੋ ਧੁੱਪ ਫੁੱਲ ਅੱਜ, ਸਪਰੇਅ ਵਾਲਾ ਪੂਰਾ ਦਿਨ ਤਾਂ ਬਹੁਤ ਵੀਰਾਂ ਨੇ ਸਪਰੇਅ ਕਰੀ ਅੱਜ, ਕਿਉਂਕਿ ਮੌਸਮ ਖੁੱਲਦਾ ਨਹੀਂ ਤਾਂ ਹੈਗਾ। ਅੱਜ ਮੌਸਮ ਐਨ ਖੁੱਲ ਗਿਆ, ਸਪਰੇਆਂ ਦਾ ਕੰਮ ਚੱਲ ਪਿਆ ਬਾਈ। ਮਾੜੀ ਮੋਟੀ ਧਾਨਾਂ 'ਚ ਜਿਹੜੀ ਬਿਮਾਰੀ ਆਪਣੀ ਨਿਗਾਹ ਰੱਖੋ ਬਾਈ। ਹੁਣ ਤੇ ਹੀ ਹੈ ਫਸਲਾਂ ਸਾਂਭਣੇ ਵਾਲੀਆਂ, ਜਿਹਨੇ ਸਾਂਭ ਲਈਆਂ ਬਸ ਟਾਈਮ ਹੀ ਹੁੰਦਾ ਏ।